ਵੈਸੇ ਤਾਂ ਹਰ ਪਾਸੇ ਹੀ ਹੜ੍ਹ ਤੇ ਪਾਣੀ ਨੇ ਆਪਣਾ ਤਾਂਡਵ ਮਚਾਇਆ ਹੋਇਆ ਹੈ, ਪਰ ਕਪੂਰਥਲਾ ਸ਼ਹਿਰ ਜਿੱਥੇ ਬੁਰੀ ਤਰ੍ਹਾਂ ਇਹਦੇ ਤੋਂ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਕਪੂਰਥਲਾ ਦੇ ਪਿੰਡ ਭੱਠੇ ਵਿਖੇ ਵੀ ਇੱਕ ਮਕਾਨ ਦੀ ਛੱਤ ਡਿੱਗ ਪਈ। ਇਹ ਮਕਾਨ ਬਹੁਤ ਹੀ ਇੱਕ ਗਰੀਬ ਪਰਿਵਾਰ ਦਾ ਸੀ, ਜਿੱਥੇ ਮਾਂ ਤੇ ਧੀ ਇਕੱਲੀਆਂ ਰਹਿੰਦੀਆਂ ਸਨ ਤੇ ਮਾਂ ਬਿਮਾਰ ਸੀ ਤੇ ਧੀ ਦਿਹਾੜੀ ਧੱਪਾ ਲਗਾ ਕੇ ਆਪਣਾ ਤੇ ਆਪਣੀ ਮਾਂ ਦਾ ਪੇਟ ਜਿਹੜਾ ਸੀ ਉਹ ਭਰਦੀ ਸੀ, ਲੇਕਿਨ ਹੁਣ ਛੱਤ ਨਾ ਰਹਿਣ ਦੀ ਸੂਰਤ ਵਿੱਚ ਉਹ ਭਾਰੀ ਦਿੱਕਤ ਵਿੱਚ ਆ ਗਿਆ। ਪਿੰਡ ਵਾਸੀਆਂ ਨੇ ਰਲ ਮਿਲ ਕੇ ਉਹਨਾਂ ਦਾ ਜ਼ਰੂਰੀ ਸਮਾਨ ਤਾਂ ਕੱਢ ਲਿਆ, ਪਰ ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਕੋਲੋਂ ਇਸ ਪਰਿਵਾਰ ਦੀ ਮਦਦ ਦੀ ਮੰਗ ਕੀਤੀ ਹੈ।
ਪਰਮਜੀਤ ਕੌਰ ਸਰ।
ਇਹ ਜਿਹੜਾ ਮਕਾਨ ਡਿੱਗਾ ਸੀਗਾ, ਕਿੰਨੇ ਮਕਾਨ ਸੀਗੇ ਟੋਟਲ?
ਸਰ ਜੀ, ਸਾਡੇ ਦੋ ਮਕਾਨ, ਇੱਕ ਬਰਾਂਡਾ ਸੀਗਾ। ਅਸੀਂ ਮਾਵਾਂ ਧੀਆਂ ਰਹਿੰਦੀਆਂ, ਸਾਡਾ ਗੁਜ਼ਾਰਾ ਨਹੀਂ ਹੈ, ਮਿਹਨਤ ਕਰਕੇ ਹੀ ਖਾਂਦੀਆਂ ਸੀਗੀਆਂ। ਹੁਣ ਸਾਡੇ ਵਾਸਤੇ ਰਹਿਣ ਵਾਸਤੇ ਛੱਤ ਵੀ ਹੈ ਨਹੀਂ ਗੀ।
ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡੇ ਸਮਾਨ ਦੀ ਭੱਜ ਟੁੱਟ ਹੋ ਗਈ। ਫਿਰ ਮੈਂ ਰੋ ਕੇ ਲੋਕਾਂ ਨੂੰ ਇਕੱਠੇ ਕੀਤਾ, ਉਹਨਾਂ ਨੇ ਮੇਰਾ ਸਮਾਨ ਕਢਾਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਅਸੀਂ ਤਰਪਾਲ ਰਾ- ਲਾ ਕੇ ਰਾਤ ਨੂੰ ਅਸੀਂ ਬਾਹਰ ਸੁੱਤੀਆਂ ਰਹੀਆਂ ਜਿੱਦਣ ਮੀਂਹ ਪਿਆ ਆ। ਕੋਟੇ ਸਾਟੇ ਡਿੱਗਦੇ ਰਹੇ। ਮੰਮੀ ਮੇਰੇ ਕੋਲ ਤੁਰ ਫਿਰ ਨਹੀਂ ਹੁੰਦਾ ਹੈਗਾ। ਅਸੀਂ ਕਿਸੇ ਪਾਸੇ ਜਾਣ ਜੋਗੇ ਰਹਿ ਵੀ ਨਹੀਂ ਸਕੇ ਸੀਗੇ।
ਮੰਗ ਕੀ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਨੂੰ ਰਹਿਣ ਵਾਸਤੇ ਛੱਤ ਦਿੱਤੀ ਜਾਵੇ।
ਨੁਕਸਾਨ ਇਹਨਾਂ ਦਾ ਬਹੁਤ ਹੋਇਆ ਵਾ, ਜਿੱਦਾਂ ਦੋ ਕਮਰੇ ਸੀ, ਬਰਾਂਡਾ ਸੀ, ਰਸੋਈ ਸੀ ਨਾਲ, ਤੇ ਸਾਰੇ ਢੱਠ ਗਏ ਆ।
ਕੋਈ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਮਦਦ ਵਾਸਤੇ ਅੱਗੇ ਆਇਆ ਜਾਂ ਉਹਨਾਂ ਨੂੰ ਪਤਾ ਕਿ ਇਹਨਾਂ ਦਾ ਨੁਕਸਾਨ ਇੰਨਾ ਹੋ ਗਿਆ?
ਨਹੀਂ ਆਇਆ।
ਇੱਥੇ ਕੋਈ ਨਹੀਂ ਆਇਆ ਤੁਹਾਡੇ?
ਕੋਈ ਨਹੀਂ ਆਇਆ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹੋ ਹੀ ਕਰਦੇ ਆ ਵੀ ਚਲੋ ਇਹਨਾਂ ਦਾ ਸਿਰ ਚੁਕਾ ਹੋ ਜਾਵੇ, ਸਰਕਾਰ ਵੱਲੋਂ ਮਦਦ ਕਰ ਦੇਣ ਸਰਕਾਰ ਇਹਨਾਂ ਦੇ, ਚਲੋ ਰਿਹਾਇਸ਼ ਇੱਥੇ ਮਾਵਾਂ ਧੀਆਂ ਦੀ ਹੋ ਜਾਵੇ।